ਲਓ ਬਈ ਮਿੱਤਰੋ, ਬੰਨ੍ਹ ਲਿਆ ਆਪਾਂ ਸਮਾਨ, ਆਪਾਂ ਚੱਲੇ ਹਾਂ ਟੂਰ ਤੇ, ਲੈ ਕੇ ਚੱਲਦੇ ਹਾਂ ਨਾਲ ਤੁਹਾਨੂੰ ਵੀ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਸੰਗਰੂਰ, ਸੰਗਰੂਰ ਤੋਂ ਜਾਵਾਂਗੇ ਆਪਾਂ ਬਠਿੰਡੇ। ਬਠਿੰਡੇ ਅਸੀਂ ਪਹੁੰਚ ਗਏ। ਬਠਿੰਡੇ ਪਹੁੰਚਣ ਤੋਂ ਬਾਅਦ ਅਸੀਂ ਜਾਣ ਸਾਰ ਦੇਖਿਆ ਉੱਥੇ ਸ਼ਹੀਦਾਂ ਦਾ ਇੱਕ ਅਜਾਇਬ ਘਰ ਸੀਗਾ, ਜਿਸ ਦੇ ਵਿੱਚ ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਦੀ ਯਾਦਗਾਰ ਬਣੀ ਹੋਈ ਸੀ।
ਮੋਰਚੇ ਸਮੇਂ ਬਠਿੰਡਾ ਜੇਲ੍ਹ ਵਿੱਚ ਹੋਏ ਸ਼ਹੀਦਾਂ
ਇਸ ਤੋਂ ਬਾਅਦ ਇਹ ਤਸਵੀਰ ਆਪਾਂ ਨੇ ਲਈ ਹੋਈ ਹੈ ਮੁਬਾਰਕ ਕਿਲ੍ਹੇ ਦੇ ਉੱਪਰੋਂ ਖੜ੍ਹ ਕੇ। ਇਹ ਆ ਗਿਆ ਜੀ ਸਾਰਾ ਬਠਿੰਡੇ ਸ਼ਹਿਰ ਦਾ ਦ੍ਰਿਸ਼। ਇਹ ਵੀ ਦੇਖੋ ਬਠਿੰਡੇ ਸ਼ਹਿਰ ਦਾ ਦ੍ਰਿਸ਼। ਇਸ ਤੋਂ ਬਾਅਦ ਆਪਾਂ ਜਦੋਂ ਬਠਿੰਡੇ ਤੋਂ ਮੁਕਤਸਰ ਵਾਲੇ ਰਸਤੇ ਨੂੰ ਜਾਂਦੇ ਹਾਂ ਤਾਂ ਰਾਹ 'ਚ ਲੱਗਿਆ ਹੋਇਆ ਸੀ ਕਹਿੰਦੇ ਗੁੜ ਦੀ ਚਾਹ, ਤਾਂ ਆਪਾਂ ਉੱਥੇ ਖੜ੍ਹ ਕੇ ਵਧੀਆ ਗੁੜ ਦੀ ਚਾਹ ਦਾ ਆਨੰਦ ਲਿਆ।
ਸਾਰਾ ਹਵੇਲੀਆਂ, ਬਿਲਡਿੰਗ।
ਇਸ ਤੋਂ ਬਾਅਦ ਆਪਾਂ ਗਏ ਲੱਖੀ ਜੰਗਲ। ਮੈਨੂੰ ਇੱਥੇ ਇਹ ਸੀਗਾ, ਇੱਧਰ ਅਸੀਂ ਤਾਂ ਗਏ, ਇਹ ਨਾ ਮੁਕਤਸਰ ਵਾਲੇ ਰੋਡ ਤੋਂ ਕਾਫੀ ਮਗਰ ਹਟਵਾਂ ਹੈਗਾ। ਮੈਨੂੰ ਇਹ ਸੀ ਇੱਥੇ ਜੰਗਲ ਹੋਊਗਾ ਕਿਤੇ, ਇੱਥੇ ਸੀਗਾ ਗੁਰੂ ਗੋਬਿੰਦ ਸਿੰਘ ਜੀ ਨਾਲ।
ਪਰ ਜੰਗਲ ਇੱਥੇ ਹੈ ਨਹੀਂ ਸੀ।
ਪਰ ਫਿਰ ਵੀ ਆਪਾਂ ਇਸ ਸਥਾਨ ਦਾ ਪੂਰਾ ਆਨੰਦ ਲਿਆ ਕਿਉਂਕਿ ਇਹ ਖੇਤਾਂ ਦੇ ਵਿਚਾਲੇ ਸੀਗਾ। ਇੱਥੇ ਆਪਾਂ ਬਿਲਕੁਲ ਪਹੁੰਚ ਚੁੱਕੇ ਸੀਗੇ ਮੁਕਤਸਰ ਤੋਂ 2 ਕਿਲੋਮੀਟਰ ਪਹਿਲਾਂ। ਇੱਥੇ ਅਸੀਂ ਪੀਤਾ ਜੂਸ ਤਾਂ ਕਿ ਥੋੜ੍ਹੀ ਐਨਰਜੀ ਆਵੇ, ਸਕੂਟਰੀ ਚਲਾਉਣ ਦਾ ਬਲ ਮਿਲੇ। ਜੂਸ ਦਾ ਆਨੰਦ ਲੈ ਕੇ ਅਸੀਂ ਮੁਕਤਸਰ ਸਾਹਿਬ ਨੂੰ ਚੱਲੇ ਤੇ ਸਾਨੂੰ ਸ਼ਾਮ ਦੇ 3-4 ਵਜੇ। ਜਾਣ ਸਾਰ ਆਪਾਂ ਨੇ ਕਰਾਏ ਜੋੜੇ ਜਮ੍ਹਾਂ ਤੇ ਆਪਾਂ ਨੂੰ ਮਿਲ ਗਿਆ ਟੋਕਨ। ਇਸ ਤੋਂ ਬਾਅਦ ਆਪਾਂ ਨਹਾ ਧੋ ਕੇ ਹੋਏ ਫਰੈਸ਼, ਮੱਥਾ ਟੇਕਣ ਗਏ। ਇਸ ਸ਼ਾਮ ਦੀ ਫੋਟੋ, ਫਰੈਸ਼ ਹੋ ਕੇ ਮੱਥਾ ਟੇਕਿਆ। ਇਹ ਸੀ ਸ੍ਰੀ ਮੁਕਤਸਰ ਸਾਹਿਬ ਦਾ ਸ਼ਾਮ ਦਾ ਦ੍ਰਿਸ਼। ਦੀਪਮਾਲਾ ਕੀਤੀ ਹੋਈ ਸੀ ਗੁਰਪੁਰਬ ਕਾਰਨ। ਤੇ ਫਿਰ ਆਪਾਂ ਕੀਤੀ ਰਿਹਾਇਸ਼, ਆਪਣੀ ਸਕੂਟਰੀ 100-150 ਕਿਲੋਮੀਟਰ ਚੱਲ ਗਈ ਸੀ। ਤੇ ਬਾਕੀ ਦਾ ਅਸੀਂ ਸਫ਼ਰ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ ਅਗਲੀ ਵੀਡੀਓ 'ਚ ਹਰੀਕੇ ਪੱਤਣ ਤੱਕ ਦਾ।